ਕਈ ਵਾਰ ਜ਼ਿੰਦਗੀ ਬਹੁਤ ਜ਼ਿਆਦਾ ਸੋਹਣੀ ਚੱਲ ਰਹੀ ਹੁੰਦੀ ਆ, ਸ਼ਾਇਦ ਖੁਦ ਦੀ ਹੀ ਨਜ਼ਰ ਲੱਗ ਜਾਂਦੀ ਆ ਜਾਂ ਲੋਕਾਂ ਦੀ ਕਹਿ ਲਓ, ਫਿਰ ਹਾਸੇ ਨੂੰ ਹਾਦਸੇ ਵਿੱਚ ਬਦਲਦੇ ਤੇ ਜ਼ਿੰਦਗੀ ਨੂੰ ਮੌਤ ਵਿੱਚ ਬਦਲਦੀ ਨੂੰ ਬਹੁਤਾ ਸਮਾਂ ਨਹੀਂ ਲੱਗਦਾ। ਰਿਹਾਨ 21 ਸਾਲ ਤੇ ਸੁਨੈਨਾ 20 ਸਾਲ ਪਤੀ-ਪਤਨੀ ਕਾਰ ਵਿੱਚ ਕਿਸੇ ਨਵੀਂ ਜਗ੍ਹਾ ਘੁੰਮਣ ਜਾ ਰਹੇ ਸਨ। ਦੋਵਾਂ ਦੇ ਵਿਆਹ ਨੂੰ ਇੱਕ ਵਰ੍ਹਾ ਹੋ ਚੁੱਕਾ ਸੀ। ਦੋਵੇਂ ਇੱਕ ਦੂਜੇ ਨਾਲ ਬਹੁਤ ਖੁਸ਼, ਇੱਕ ਦੂਜੇ ਵਿੱਚ ਡੁੱਬੇ ਰਹਿੰਦੇ। ਜੇਕਰ ਦੋਵਾਂ ਨੂੰ ਕੋਈ ਇਕੱਠੇ ਵੇਖ ਲੈਂਦਾ ਤਾਂ ਕਹਿੰਦਾ, ਕਿੰਨਾ ਖੁਸ਼ਨਸੀਬ ਜੋੜਾ ਹੈ। ਜਿਸ ਜਗ੍ਹਾ ਉਹ ਘੁੰਮਣ ਜਾ ਰਹੇ ਸਨ, ਰਸਤੇ ਵਿੱਚ ਸੁਨੈਨਾ ਨੂੰ ਆਪਣੀ ਇੱਕ ਸਹੇਲੀ ਤੁਰੀ ਜਾਂਦੀ ਵਿਖੀ। ਪਹਾੜੀ ਰਸਤੇ 'ਤੇ ਉਹ ਇਕੱਲੀ ਤੁਰੀ ਜਾ ਰਹੀ ਸੀ। ਸੁਨੈਨਾ ਨੇ ਰਿਹਾਨ ਨੂੰ ਕਾਰ ਇੱਕ ਪਾਸੇ ਰੋਕਣ ਲਈ ਕਿਹਾ। ਸੁਨੈਨਾ ਕਾਰ ਵਿੱਚੋਂ ਉਤਰ ਕੇ ਆਪਣੀ ਬਚਪਨ ਦੀ ਸਹੇਲੀ ਨੂੰ ਮਿਲੀ। ਦੋਵਾਂ ਸਹੇਲੀਆਂ ਨੇ ਇੱਕ ਦੂਜੇ ਦਾ ਹਾਲ-ਚਾਲ ਪੁੱਛਿਆ। ਸੁਨੈਨਾ ਨੇ ਕਿਹਾ, ਅਸੀਂ ਨੇੜੇ ਇੱਕ ਜਗ੍ਹਾ ਘੁੰਮਣ ਜਾ ਰਹੇ ਆਂ, ਤੂੰ ਵੀ ਸਾਡੇ ਨਾਲ ਚੱਲ। ਫਿਰ ਉਹ ਤਿੰਨੋਂ ਜਣੇ ਉਸ ਜਗ੍ਹਾ ਪਹੁੰਚ ਗਏ। ਦੋਵੇਂ ਸਹੇਲੀਆਂ ਬਹੁਤ ਸਾਲਾਂ ਬਾਅਦ ਮਿਲੀਆਂ ਸਨ। ਦੋਵਾਂ ਨੇ ਰੱਜ ਕੇ ਗੱਲਾਂ ਕੀਤੀਆਂ। ਗੱਲਾਂ-ਗੱਲਾਂ ਵਿੱਚ ਸੁਨੈਨਾ ਦੀ ਸਹੇਲੀ ਨੇ ਦੱਸਿਆ ਕਿ ਉਹ ਆਪਣੇ ਪਤੀ ਦਾ ਘਰ ਛੱਡ ਆਈ ਹੈ। ਉਸਦਾ ਪਤੀ ਉਸਨੂੰ ਬਹੁਤ ਕੁੱਟਦਾ ਮਾਰਦਾ ਹੈ ਤੇ ਗਾਲ੍ਹਾਂ ਵੀ ਕੱਢਦਾ ਹੈ। ਹੁਣ ਉਸਨੂੰ ਛੱਡ ਕੇ ਆਉਣ ਤੋਂ ਬਿਨਾਂ ਉਸ ਕੋਲ ਹੋਰ ਕੋਈ ਚਾਰਾ ਨਹੀਂ ਸੀ, ਇਸ ਲਈ ਉਹ ਇਕੱਲੀ ਤੁਰੀ ਜਾ ਰਹੀ ਸੀ। ਸੁਨੈਨਾ ਦੀ ਸਹੇਲੀ ਨੇ ਕਿਹਾ, ਛੱਡ, ਮੇਰੇ ਕੋਲ ਤਾਂ ਸਿਰਫ਼ ਦੁੱਖ ਹੀ ਹਨ ਦੱਸਣ ਲਈ, ਤੂੰ ਸੁਣਾ, ਖੁਸ਼ਖ਼ਬਰੀ ਲੱਗਦੀ ਆ। ਸੁਨੈਨਾ ਦੇ ਵਧੇ ਪੇਟ ਵੱਲ ਵੇਖ ਕੇ ਕਿਹਾ। ਸੁਨੈਨਾ ਨੇ ਮੁਸਕਰਾਉਂਦੇ ਹੋਏ ਕਿਹਾ, ਹਾਂ। ਸੁਨੈਨਾ ਦੀ ਸਹੇਲੀ ਦੁਖੀ ਤਾਂ ਪਹਿਲਾਂ ਤੋਂ ਹੀ ਸੀ, ਪਰ ਹੁਣ ਸੁਨੈਨਾ ਦੀ ਖੁਸ਼ੀ ਵੇਖ ਉਸਦੀ ਝੂਠੀ ਮੁਸਕਰਾਹਟ ਵਾਲਾ ਚਿਹਰਾ ਵੀ ਉਤਰ ਗਿਆ। ਘਰ ਵਾਪਿਸ ਜਾਂਦੇ ਸਮੇਂ ਸੁਨੈਨਾ ਨੇ ਆਪਣੀ ਸਹੇਲੀ ਨੂੰ ਆਪਣੇ ਨਾਲ ਉਹਨਾਂ ਦੇ ਘਰ ਆਉਣ ਲਈ ਕਿਹਾ, ਜੇਕਰ ਤੂੰ ਸਾਡੇ ਨਾਲ ਦੋ-ਚਾਰ ਦਿਨ ਰਹੇਂਗੀ ਤਾਂ ਤੇਰਾ ਮੂਡ ਸੈੱਟ ਹੋ ਜਾਏਗਾ ਤੇ ਮੈਨੂੰ ਵੀ ਬਹੁਤ ਚੰਗਾ ਲੱਗੇਗਾ। ਰਿਹਾਨ ਨੇ ਸੁਨੈਨਾ ਨੂੰ ਉਸਦੀ ਸਹੇਲੀ ਦੇ ਘਰ ਆਉਣ 'ਤੇ ਕੋਈ ਇਤਰਾਜ਼ ਜ਼ਾਹਰ ਨਾ ਕੀਤਾ। ਸੁਨੈਨਾ ਨੇ ਆਪਣੀ ਸਹੇਲੀ ਨੂੰ ਘਰ ਦਾ ਕੋਨਾ-ਕੋਨਾ ਵਿਖਾਇਆ। ਕੁਝ ਕੁ ਦਿਨਾਂ ਵਿੱਚ ਹੀ ਸੁਨੈਨਾ ਦੀ ਸਹੇਲੀ ਨੂੰ ਸੁਨੈਨਾ ਦਾ ਘਰ ਆਪਣੇ ਘਰ ਵਰਗਾ ਹੀ ਲੱਗਣ ਲੱਗ ਗਿਆ। ਉਹ ਆਪਣੀ ਖੁਦ ਦੀ ਜ਼ਿੰਦਗੀ ਤਾਂ ਜਿਵੇਂ ਭੁੱਲ ਹੀ ਚੁੱਕੀ ਸੀ। ਉਹ ਰਿਹਾਨ ਦਾ ਕੰਮ ਵਿੱਚ ਹੱਥ ਵਟਾਉਂਦੀ ਸਾਰਾ ਦਿਨ ਸੁਨੈਨਾ ਤੇ ਰਿਹਾਨ ਦੀਆਂ ਗੱਲਾਂ ਸੁਣਦੀ ਅਤੇ ਸੁਨੈਨਾ ਨੂੰ ਆਖਦੀ ਕਿ ਉਹ ਬਹੁਤ ਖੁਸ਼ਕਿਸਮਤ ਹੈ, ਉਸਨੂੰ ਰਿਹਾਨ ਵਰਗਾ ਪਤੀ ਮਿਲਿਆ ਜੋ ਉਸਦਾ ਇੰਨਾ ਖਿਆਲ ਰੱਖਦਾ ਹੈ।
ਲਗਭਗ 15-20 ਦਿਨ ਬਾਅਦ ਸੁਨੈਨਾ ਦੀ ਸਹੇਲੀ ਦਾ ਰਵੱਈਆ ਕੁਝ ਬਦਲਣਾ ਸ਼ੁਰੂ ਹੋ ਗਿਆ। ਉਹ ਰਿਹਾਨ ਨੂੰ ਪਸੰਦ ਕਰਨ ਲੱਗ ਪਈ ਸੀ ਅਤੇ ਉਸ ਦੇ ਨਾਲ ਵਕਤ ਬਿਤਾਉਣ ਦੇ ਬਹਾਨੇ ਲੱਭਦੀ। ਸੁਨੈਨਾ ਤੇ ਰਿਹਾਨ ਦੀ ਆਪਸੀ ਸਾਂਝ ਨੇ ਉਸਨੂੰ ਪਾਗਲ ਜਿਹਾ ਕਰ ਦਿੱਤਾ ਸੀ। ਉਸਦੇ ਅੰਦਰ ਈਰਖਾ ਤੇ ਜਲਨ ਦੀ ਭਾਵਨਾ ਇਸ ਹੱਦ ਤੱਕ ਪੈਦਾ ਹੋ ਗਈ ਕਿ ਉਸਨੇ ਸੁਨੈਨਾ ਤੇ ਹੋਣ ਵਾਲੇ ਬੱਚੇ ਨੂੰ ਜਾਨੋਂ ਮਾਰਨ ਦੀ ਸਾਜ਼ਿਸ਼ ਘੜ ਲਈ। ਦਿਨ ਰਾਤ ਕਿਵੇਂ ਨਾ ਕਿਵੇਂ ਉਹ ਮੌਕਾ ਲੱਭਦੀ ਰਹਿੰਦੀ ਕਿ ਕਿਸੇ ਤਰ੍ਹਾਂ ਉਹ ਸੁਨੈਨਾ ਨੂੰ ਰਸਤੇ ਤੋਂ ਹਟਾ ਦੇਵੇ। ਉਹ ਸੋਚਦੀ ਬਾਅਦ ਵਿੱਚ ਉਹ ਆਪ ਰਿਹਾਨ ਲਈ ਸਹਾਰਾ ਬਣ ਜਾਵੇਗੀ। ਸੁਨੈਨਾ ਨੂੰ ਨੌਵਾਂ ਮਹੀਨਾ ਲੱਗ ਚੁੱਕਾ ਸੀ। ਇੱਕ ਦਿਨ ਸੁਨੈਨਾ ਤੇ ਰਿਹਾਨ ਕਾਰ ਵਿੱਚ ਬਾਹਰ ਜਾ ਰਹੇ ਸਨ। ਮੌਕਾ ਵੇਖ ਕੇ ਸੁਨੈਨਾ ਦੀ ਸਹੇਲੀ ਨੇ ਕਾਰ ਦੇ ਬ੍ਰੇਕ ਫੇਲ੍ਹ ਕਰ ਦਿੱਤੇ। ਉਸਨੇ ਸੋਚਿਆ ਕਿ ਜਦੋਂ ਕਾਰ ਸਾਹਮਣੇ ਪਹਾੜੀ ਨਾਲ ਟਕਰਾਏਗੀ ਤਾਂ ਰਿਹਾਨ ਕਾਰ ਵਿੱਚੋਂ ਬਾਹਰ ਛਾਲ ਮਾਰ ਦੇਵੇਗਾ ਅਤੇ ਸੁਨੈਨਾ ਪ੍ਰੈਗਨੈਂਟ ਹੋਣ ਕਾਰਨ ਥੋੜ੍ਹੀ ਜਿਹੀ ਸੱਟ ਨਾਲ ਹੀ ਮਰ ਜਾਵੇਗੀ। ਕੁਝ ਸਮੇਂ ਬਾਅਦ ਕਾਰ ਪਹਾੜੀ ਨਾਲ ਟਕਰਾ ਕੇ ਅੱਗੇ ਖਾਈ ਵਿੱਚ ਡਿੱਗ ਗਈ। ਆਲੇ-ਦੁਆਲੇ ਜ਼ਿਆਦਾ ਪਾਣੀ ਹੋਣ ਕਾਰਨ ਕਾਰ ਦੀ ਬਾਰੀ ਵੀ ਨਾ ਖੁੱਲ੍ਹ ਸਕੀ। ਰਿਹਾਨ ਦਾ ਮੱਥਾ ਅੱਗੇ ਟਕਰਾ ਜਾਣ ਕਾਰਨ ਉਸਦੀ ਉਸੇ ਜਗ੍ਹਾ 'ਤੇ ਮੌਤ ਹੋ ਗਈ। ਲੋਕਾਂ ਨੇ ਸੁਨੈਨਾ ਨੂੰ ਕਾਰ ਵਿੱਚੋਂ ਜਿੰਦਾ ਬਾਹਰ ਕੱਢ ਲਿਆ। ਉਸਨੂੰ ਹਸਪਤਾਲ ਲਿਜਾਇਆ ਗਿਆ। ਸੱਟਾਂ ਲੱਗਣ ਕਾਰਨ ਸਮੇਂ ਤੋਂ ਪਹਿਲਾਂ ਹੀ ਇੱਕ ਬੇਟੇ ਨੂੰ ਜਨਮ ਦੇ ਕੇ ਉਸਦੀ ਵੀ ਮੌਤ ਹੋ ਗਈ। ਧੰਨਵਾਦ ਜੀ।